ਪਹਿਲਾਂ ਦੇਖੋ, ਕੁਝ ਸਮਾਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਕਬੂਲਨਾਮਾ ਆਇਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਆਈਪੀਐਸ ਦੀ ਨੌਕਰੀ ਕਿਉਂ ਛੱਡੀ ਸੀ। ਬਰਗਾੜੀ ਦਾ ਕੇਸ ਸੀਗਾ, ਬੇਅਦਬੀ ਦਾ ਕੇਸ ਸੀਗਾ। ਅਸੀਂ ਇਨਵੈਸਟੀਗੇਸ਼ਨ ਕੀਤੀ ਸੀ, ਉਸ ਇਨਵੈਸਟੀਗੇਸ਼ਨ ਨੂੰ ਕੁਐਸ ਕਰਾ ਦਿੱਤਾ ਗਿਆ, ਹੋ ਗਿਆ, ਜਾਂ ਇਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ ਗਏ ਕਿ ਉਹ ਕੁਐਸ ਹੋ ਗਿਆ ਜੀ। ਲੇਕਿਨ ਜੋ ਕਬੂਲਨਾਮਾ ਆਇਆ ਹੈ, ਜੋ ਦੋਸ਼ੀ ਨੇ ਆਪਣਾ ਗੁਨਾਹ ਕਬੂਲ ਕਰ ਲਿਆ, ਉਹਦੀ ਜਿਹੜੀ ਫਾਈਂਡਿੰਗ ਹੈ ਸਾਡੀ ਰਿਪੋਰਟ ਦੀ, ਤਫਤੀਸ਼ ਦੀ, ਇਨਵੈਸਟੀਗੇਸ਼ਨ ਦੀ, ਉਸ ਦੇ ਨਾਲ ਇਹ ਸਾਬਤ ਹੋ ਗਿਆ ਕਿ ਜੋ ਅਸੀਂ ਇਨਵੈਸਟੀਗੇਸ਼ਨ ਕੀਤੀ ਸੀ ਉਹ ਇਨਵੈਸਟੀਗੇਸ਼ਨ ਬਿਲਕੁਲ ਸਹੀ ਸੀ, ਭਾਵੇਂ ਉਹ ਕੁਐਸ ਹੋ ਗਿਆ ਜੀ। ਠੀਕ ਹੈ, ਅਸੀਂ ਆਪਣੀ ਨੌਕਰੀ ਦੇ ਦੌਰਾਨ ਜੋ ਬਾਈ ਤੇਈ ਸਾਲ ਦੀ ਆਈਪੀਐਸ ਦੀ ਨੌਕਰੀ ਕੀਤੀ, ਸੱਚਾਈ ਦੇ ਆਧਾਰਿਤ ਅਸੀਂ ਨੌਕਰੀ ਕੀਤੀ ਜੀ। ਸੱਚਾਈ ਤੇ ਅਸੀਂ ਅਡਿਗ ਰਹੇ, ਪਰੇਸ਼ਾਨੀਆਂ ਆਈਆਂ। ਅੱਜ ਜੇਕਰ ਅਸੀਂ ਸਿਆਸਤ ਦੇ ਵਿੱਚ ਵੀ ਆਏ ਹਾਂ ਤੇ ਸਾਡੀ ਜੋ ਰਾਜਨੀਤੀ ਹੈ ਉਹ ਸੱਚ ਤੇ ਆਧਾਰਿਤ ਹੈ ਜੀ। ਰਾਜਨੀਤੀ ਵੀ ਸੱਚਾਈ ਤੇ ਆਧਾਰਿਤ ਹੈ। ਅਸੀਂ ਸੱਚਾਈ ਨੂੰ ਨਹੀਂ ਛੱਡਣਾ ਹੈ। ਸਾਡੀ ਆਈਡੀਓਲੋਜੀ ਦਾ ਪਹਿਲਾ ਪੁਆਇੰਟ ਹੈ ਸੱਚਾਈ। ਦੂਸਰੀ ਗੱਲ, ਜੋ ਕਬੂਲਨਾਮਾ ਆਇਆ ਮੈਨੂੰ ਵੀ ਖੁਸ਼ੀ ਹੋਈ ਤੇ ਸਾਰੇ ਪੰਜਾਬੀਆਂ ਨੂੰ ਖੁਸ਼ੀ ਹੋਈ, ਜਾਂ ਜੋ ਪੰਜਾਬ ਦੇ ਲੋਕ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਘੱਟੋ ਘੱਟ ਇਹ ਹੋ ਗਿਆ ਕਿ ਦੋਸ਼ੀ ਨੇ ਜੋ ਗੁਨਾਹ ਕਬੂਲ ਕੀਤਾ ਉਹ ਫਾਈਂਡਿੰਗ ਵਹੀ ਸੀਗੀ ਜੋ ਸਾਡੀ ਤਫਤੀਸ਼ ਦਾ ਸਿੱਟਾ ਸੀਗਾ। ਲੋਕਾਂ ਨੂੰ ਜੋ ਵਿਸ਼ਵਾਸ ਮੇਰੇ ਤੇ ਉਦੋਂ ਸੀਗਾ ਜਦੋਂ ਤਫਤੀਸ਼ ਮੈਨੂੰ ਮਿਲੀ ਸੀ, ਉਹ ਵਿਸ਼ਵਾਸ ਦੁਬਾਰਾ ਕਾਇਮ ਹੋ ਗਿਆ। ਚਾਹੇ ਜਦੋਂ ਮੈਂ ਨੌਕਰੀ ਛੱਡੀ ਸੀ ਤਰ੍ਹਾਂ ਤਰ੍ਹਾਂ ਦੇ ਮੇਰੇ ਤੇ ਇਲਜ਼ਾਮ ਵੀ ਲਗਾਏ ਗਏ ਜਦੋਂ ਉਹ ਰਿਪੋਰਟ ਕੁਐਸ ਹੋਈ, ਲੇਕਿਨ ਮੈਂ ਹਮੇਸ਼ਾ ਅਡਿਗ ਰਿਹਾ। ਜੇਕਰ ਮੈਂ ਆਈਪੀਐਸ ਦੀ ਨੌਕਰੀ ਨਹੀਂ ਛੱਡਦਾ, ਸ੍ਰੀ ਅਕਾਲ ਤਖਤ ਸਾਹਿਬ ਤੇ ਕਬੂਲਨਾਮਾ ਨਹੀਂ ਆਉਣਾ ਸੀ। ਜਦੋਂ ਮੈਂ ਸਰਵਿਸ ਦੇ ਵਿੱਚ ਸੀਗਾ, ਦੋ ਹਜ਼ਾਰ ਇੱਕੀ ਅਪ੍ਰੈਲ ਦੇ ਵਿੱਚ ਸਰਵਿਸ ਛੱਡ ਦਿੱਤੀ ਸੀ। ਤਿੰਨ ਮਹੀਨੇ ਬਾਅਦ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਿਆ, ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ। ਤੁਸੀਂ ਦੇਖੋਗੇ ਕਿ ਮੇਰੇ ਤੇ ਜੋ ਤਸ਼ੱਦਦ ਸ਼ੁਰੂਆਤ ਦੇ ਵਿੱਚ ਸਟਾਰਟ ਹੋਇਆ ਸੀ ਉਹ ਦਿਨ ਪ੍ਰਤੀ ਦਿਨ ਵੱਧਦਾ ਗਿਆ ਜੀ। ਸਾਡੀ ਸਰਕਾਰ ਦੇ ਵਿੱਚ ਵੀ ਦੇਖੋ, ਅਸੀਂ ਨਿੱਜੀ ਐਡਵੋਕੇਟ ਲੈ ਕੇ ਸੁਪਰੀਮ ਕੋਰਟ, ਹਾਈ ਕੋਰਟ, ਫਰੀਦਕੋਟ ਜਾਂਦੇ ਰਹੇ, ਅਸੀਂ ਲੜਾਈ ਨਹੀਂ ਛੱਡੀ ਜੀ। ਔਰ ਮੇਰੇ ਫੋਟੋ ਲਗਾਏ ਗਏ ਸੀਗੇ ਦੋ ਹਜ਼ਾਰ ਬਾਈ ਇਲੈਕਸ਼ਨ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ, ਉਹ ਐਸੇ ਕਰਕੇ ਐਸੇ ਕਰਕੇ ਕਿ ਅਸੀਂ ਉਸ ਕੇਸ ਦੀ ਤਫਤੀਸ਼ ਕੀਤੀ ਸੀ। ਹਾਲਾਂਕਿ ਮੈਂ ਕਿਹਾ ਸੀ ਕਿ ਇਸ ਕੇਸ ਨੂੰ ਰਾਜਨੀਤਿਕ ਰੰਗਤ ਨਾ ਦਿੱਤਾ ਜਾਵੇ, ਕੋਈ ਵੀ ਨਾ ਦੇਵੇ, ਇਹਦਾ ਰਾਜਨੀਤਿਕ ਤੌਰ ਤੇ ਇਸਤੇਮਾਲ ਕੋਈ ਵੀ ਨਾ ਕਰੇ। ਕਬੂਲਨਾਮਾ ਜਦੋਂ ਆ ਗਿਆ, ਉਹਨਾਂ ਲੋਕਾਂ ਨੂੰ ਦੇਖੋ ਕਿਸ ਤਰ੍ਹਾਂ ਲੱਗਿਆ ਹੋਊਗਾ ਜਿਨ੍ਹਾਂ ਲੋਕਾਂ ਨੇ ਮਦਦ ਕੀਤੀ, ਚਾਹੇ ਉਹ ਸਿਆਸਤਦਾਨ ਸੀਗੇ, ਅਫਸਰ ਸੀਗੇ। ਮੇਰੇ ਤੇ ਤਸ਼ੱਦਦ ਕਰ ਰਹੇ ਹੋ ਤੇ ਦੋਸ਼ੀ ਨੇ ਗੁਨਾਹ ਕਬੂਲ ਕਰ ਲਿਆ, ਤੁਹਾਡੀ ਡੀਲ ਹੋ ਗਈ, ਮੰਨ ਲਓ ਕਿਸੇ ਤਰ੍ਹਾਂ ਦੀ ਵੀ ਡੀਲ ਹੋ ਗਈ ਦੋਸ਼ੀ ਦੇ ਨਾਲ ਤੇ ਦੋਸ਼ੀ ਨੇ ਗੁਨਾਹ ਕਬੂਲ ਕਰ ਲਿਆ। ਅਸੀਂ ਅਡਿਗ ਰਹੇ ਜੀ ਆਪਣੀ ਸੱਚਾਈ ਤੇ। ਅੱਜ ਸਾਡੀ ਜਿਹੜੀ ਸਿਆਸਤ ਹੈ, ਉਹ ਵੀ ਸੱਚਾਈ ਤੇ ਆਧਾਰਿਤ ਸਿਆਸਤ ਹੈ, ਟੋਟਲੀ ਸੱਚਾਈ ਤੇ ਆਧਾਰਿਤ ਸਿਆਸਤ ਹੈ। ਚਾਰ ਪੰਜ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਵਿੱਚ, ਅੱਜ ਵੀ ਟ੍ਰਿਬਿਊਨ ਅਖਬਾਰ ਦੇ ਵਿੱਚ, ਕੱਲ ਦੈਨਿਕ ਭਾਸਕਰ ਦੇ ਵਿੱਚ ਆਇਆ, ਪਰਸੋਂ ਦੈਨਿਕ ਜਾਗਰਣ ਦੇ ਵਿੱਚ ਆਇਆ, ਕਾਰਪੋਰੇਸ਼ਨ ਇਲੈਕਸ਼ਨ ਦੇ ਰਿਗਾਰਡਿੰਗ। ਤੁਹਾਡੇ ਫੋਨ ਵੀ ਆਉਂਦੇ ਨੇ, ਕਈਆਂ ਦੇ ਨਾਲ ਗੱਲਬਾਤ ਹੋ ਜਾਂਦੀ ਹੈ, ਕਈਆਂ ਦੇ ਨਾਲ ਨਹੀਂ ਹੋ ਪਾਉਂਦੀ ਹੈ ਕਿਸੇ ਕਾਰਨ ਬਸ। ਤਾਂ ਮੈਂ ਉਚਿਤ ਸਮਝਿਆ ਕਿ ਆਪਣਾ ਪੱਖ ਸਪਸ਼ਟ ਕਰ ਦਿੱਤਾ ਜਾਵੇ। ਤਿੰਨ ਸਰਕਾਰਾਂ ਹੁੰਦੀਆਂ ਨੇ ਸਾਡੇ ਮੁਲਕ ਦੇ ਸੰਵਿਧਾਨ ਦੇ ਮੁਤਾਬਿਕ। ਇੱਕ ਕੇਂਦਰ ਦੀ ਸਰਕਾਰ ਹੁੰਦੀ ਹੈ, ਇੱਕ ਰਾਜ ਸਰਕਾਰ ਹੁੰਦੀ ਹੈ ਤੇ ਇੱਕ ਸਥਾਨਕ ਸਰਕਾਰ ਹੁੰਦੀ ਹੈ ਜੀ। ਤੇ ਇਹ ਸਾਰਾ ਕੰਮ ਸਥਾਨਕ ਸਰਕਾਰ ਦਾ ਹੈ। ਠੀਕ ਹੈ, ਸਾਡਾ ਵੀ ਰੋਲ ਹੁੰਦਾ ਹੈ। ਅਸੀਂ ਜੋ ਨਗਰ ਕੌਂਸਲ ਬਣਦੀ ਹੈ, ਨਗਰ ਨਿਗਮ, ਅਸੀਂ ਉਸ ਦੇ ਐਕਸ ਆਫੀਸ਼ੀਓ ਮੈਂਬਰ ਹੁੰਦੇ ਹਾਂ, ਲੇਕਿਨ ਇਹ ਪ੍ਰਾਇਮਰੀ ਰਿਸਪੌਂਸਿਬਿਲਿਟੀ ਕਾਉਂਸਲ ਲੈਵਲ ਦੀ ਹੁੰਦੀ ਹੈ। ਤਾਂ ਅਸੀਂ ਕੰਮ ਕਰਦੇ ਰਹੇ ਕਿਉਂਕਿ ਅਸੀਂ ਲੋਕਾਂ ਨੂੰ ਛੱਡ ਨਹੀਂ ਸਕਦੇ ਜੀ। ਤੇ ਲੋਕਾਂ ਨੂੰ ਵੀ ਇਹ ਲੱਗਿਆ ਸੀ ਸਾਡਾ ਕੰਮ ਦੇਖ ਕੇ ਕਿ ਐਮਐਲਏ ਦਾ ਕੰਮ ਵੀ ਇਹੀ ਹੈ। ਲੇਕਿਨ ਹੁਣ ਇਲੈਕਸ਼ਨ ਹੋ ਰਿਹਾ ਹੈ, ਇੱਕ ਵੈਲਕਮਿੰਗ ਸਟੈਪ ਹੈ। ਅਸੀਂ welcome ਕਰਦੇ ਹਾਂ ਕਿ ਇਹ ਇਲੈਕਸ਼ਨ ਭਾਵੇਂ ਦੇਰੀ ਦੇ ਨਾਲ ਹੀ ਹੋ ਰਿਹਾ ਹੈ, ਹੋ ਰਿਹਾ ਹੈ। ਦੂਸਰੀ ਗੱਲ ਦੇਖੋ, ਮੈਂ ਇਸ ਇਲੈਕਸ਼ਨ ਦੇ ਵਿੱਚ ਐਕਟਿਵ ਨਹੀਂ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਿੱਜੀ ਤੌਰ ਤੇ, ਪਰਿਵਾਰਿਕ ਤੌਰ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਮੈਂ ਉਸ ਹਾਲ ਦੇ ਵਿੱਚ ਨਹੀਂ ਹਾਂ ਕਿ ਮੇਰੀ ਵਾਈਫ ਦਾ ਜੋ ਡੈਥ ਹੋਇਆ ਸੀ, ਉਸ ਤੋਂ ਬਾਅਦ ਮੈਂ ਜੋ ਐਕਟਿਵ ਪੋਲਿਟਿਕਸ ਹੈ, ਹਲੇ ਮੈਂ ਆਇਆ ਨਹੀਂ ਜੀ। ਇਸ ਕਰਕੇ ਮੈਂ ਕੋਈ ਵੀ ਰਾਜਨੀਤਿਕ ਕੰਮ ਇਸ ਇਲੈਕਸ਼ਨ ਤੋਂ ਰਿਲੇਟਡ ਨਹੀਂ ਕਰ ਪਾ ਰਿਹਾ ਹਾਂ ਔਰ ਮੈਂ ਡਿਸਾਈਡ ਕੀਤਾ ਹਾਂ ਕਿ ਹਲੇ ਅਸੀਂ ਐਕਟਿਵ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਹੈ। ਲੇਕਿਨ ਜੋ ਜ਼ਰੂਰੀ ਕੰਮ ਹੈ ਇੱਕ ਐਮਐਲਏ ਦਾ ਜਨਤਾ ਤੋਂ ਰਿਲੇਟਡ, ਕਿਉਂਕਿ ਅਸੀਂ ਜਨਤਾ ਦੇ ਨੁਮਾਇੰਦੇ ਹਾਂ, ਮੈਂ ਉਹ ਚੀਜ਼ ਮੈਂ ਹਮੇਸ਼ਾ ਸ਼ੁਰੂ ਤੋਂ ਹੀ ਉਹਦੇ ਵਿੱਚ ਕੋਈ ਕਮੀ ਅਸੀਂ ਨਹੀਂ ਛੱਡ ਰਹੇ ਹਾਂ। ਲੇਕਿਨ ਜੋ ਕੈਂਪੇਨਿੰਗ ਹੁੰਦੀ ਹੈ ਜਾਂ ਲੌਬਿੰਗ ਹੁੰਦੀ ਹੈ, ਉਹਦੇ ਵਿੱਚ ਅਸੀਂ ਨਹੀਂ ਆ ਰਹੇ ਹਾਂ, ਠੀਕ ਹੈ ਕਿ ਨਹੀਂ? ਲੇਕਿਨ ਜਨਤਾ ਦਾ ਕੰਮ ਅਸੀਂ ਕਰ ਰਹੇ ਹਾਂ, ਕਰਦੇ ਰਹਾਂਗੇ ਜੀ। ਤੀਸਰੀ ਗੱਲ ਜੋ ਸਭ ਤੋਂ ਇੰਪੋਰਟੈਂਟ ਹੈ, ਅੱਜ ਜੋ ਅਖਬਾਰ ਦੇ ਵਿੱਚ ਆਇਆ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੇ ਫੋਟੋ ਨਹੀਂ ਲੱਗ ਰਹੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਨਹੀਂ ਲਗਾ ਰਹੇ। ਇਸ ਤਰ੍ਹਾਂ ਨਹੀਂ ਹੈ। ਮੇਰੇ ਫੋਟੋ ਤੁਸੀਂ ਦੇਖੋ, ਸਾਰੇ ਸ਼ਹਿਰ ਦੇ ਵਿੱਚ ਲੱਗੇ ਹੋਏ ਨੇ। ਨਾਰਥ, ਸਾਊਥ, ਈਸਟ, ਵੈਸਟ ਦੀ ਕੋਈ ਗੱਲ ਨਹੀਂ ਹੈ।
ਇਹ ਤਾਂ ਆਪਣੀ ਸ਼ਰਧਾ ਦੀ ਗੱਲ ਹੈ ਜੀ। ਇੱਕ ਜ਼ਮਾਨਾ ਸੀ, ਤਿੰਨ ਸਾਲ ਪਹਿਲਾਂ ਮੇਰੇ ਫੋਟੋ ਸਾਰੇ ਪੰਜਾਬ ਦੇ ਵਿੱਚ ਲੱਗੇ ਹੋਏ ਸੀਗੇ। ਤੁਹਾਡੇ ਜਿਹੜੇ ਵਜ਼ੀਰ ਬਣੇ ਨੇ, ਜੋ ਤੁਹਾਡੇ ਕਈ ਐਮਐਲਏ ਬਣੇ ਨੇ, ਉਹ ਮੇਰੀਆਂ ਫੋਟੋਆਂ ਲਗਾ ਲਗਾ ਕੇ ਬਣੇ ਨੇ ਜੀ। ਅੱਜ ਠੀਕ ਹੈ, ਅੱਜ ਹੁਣ ਉਹਨਾਂ ਦੀ ਲੋੜ ਨਹੀਂ ਹੈ। ਲੋੜ ਜਦੋਂ ਕ੍ਰੈਡੀਬਿਲਿਟੀ ਬਣਾਉਣ ਦੀ ਸੀਗੀ, ਮੇਰਾ ਫੋਟੋ ਲੱਗ ਗਿਆ।